ਜੋ ਮਰਜ਼ੀ ਹੋਵੇ, ਭੀੜ ਹੋਵੇ, ਭੜੱਕਾ ਹੋਵੇ, ਪੰਜਾਬੀ ਆਪਣਾ ਜੁਗਾੜ ਲਾ ਹੀ ਲੈਂਦੇ ਨੇ। ਉਹ ਸੁੱਟਤੀ ਫਾਈਲ ਉੱਪਰ। ਲਓ ਜੀ, ਇੱਥੇ ਕਾਗਜ਼ ਭਰੀਂਦੇ ਪਏ ਨੇ ਸਰਪੰਚੀ ਮੈਂਬਰੀ ਦੇ, ਲਾਈਨਾਂ ਲੱਗੀਆਂ ਪਈਆਂ ਨੇ। ਪੇਪਰ ਭਰਨੇ ਕਿਹੜਾ ਸੌਖੇ ਨੇ। ਤੇ ਸਰਕਾਰਾਂ ਦਾ ਕੰਮ ਵੇਖੋ, ਪਬਲਿਕ ਸਵੇਰ ਦੀ ਆ ਚੁੱਕੀ ਏ। ਕੋਈ ਕਹਿੰਦਾ ਮੈਂ ਰਾਤ ਡੇਢ ਵਜੇ ਦਾ ਆਇਆ, ਕੋਈ ਕਹਿੰਦਾ ਮੈਂ ਸਵੇਰੇ ਤਿੰਨ ਵਜੇ ਦਾ ਆਇਆ ਵਾਂ, ਕੋਈ ਸੱਤ ਵਜੇ ਆ ਰਿਹਾ। ਤੇ ਇੱਥੇ ਗਿਆਰਾਂ ਵਜੇ ਕਹਿੰਦੇ ਕੰਮ ਸਟਾਰਟ ਕਰਨਾ ਏ, ਲਾ ਲਓ ਹਿਸਾਬ। ਤੇ ਕੀ ਹਾਲ ਏ ਲੋਕਾਂ ਦਾ, ਬੁਰੇ ਹਾਲ ਨੇ, ਧੱਕੇ ਮੁੱਕੀ ਗਰਮੀ ਦੇ ਵਿੱਚ। ਨਾ ਕੋਈ ਇੱਥੇ ਪਾਣੀ ਦਾ ਪ੍ਰਬੰਧ ਏ, ਕੋਈ ਪ੍ਰਬੰਧ ਨਹੀਂ ਹੈਗਾ ਕੋਈ। ਪਹਿਲਾਂ ਲੋਕੀ ਲਾਈਨਾਂ 'ਚ ਲੱਗੇ ਹਨ ਸਵੇਰ ਦੇ, ਤੇ ਹੁਣ ਆ ਕੇ ਫਿਰ ਵਿੱਚ ਕੋਈ ਵਿੱਚ ਵੜੀ ਜਾਂਦਾ, ਕੋਈ ਇੱਥੇ ਪੁੱਛਦਾ ਨਹੀਂ ਕਿਸੇ ਨੂੰ। ਤੇ ਗਿਆਰਾਂ ਵਜੇ ਕੀਤਾ ਕੰਮ ਸਟਾਰਟ ਇਹਨਾਂ ਨੇ। ਉਹ ਕਿੰਨਾ ਇਕੱਠ ਏ ਬਾਈ। ਤੇ ਚੁੰਨੀਆਂ ਨਾਲ ਹੀ ਹੈ, ਲੋਕੀ ਬਾਰੀਆਂ ਰਾਹੀਂ ਕਾਗਜ਼ ਵੇਖ ਲੈ ਭਰਦੇ ਪਏ ਨੇ। ਉਹ ਚੁੰਨੀ ਨਾਲ ਬੰਨ੍ਹ ਕੇ ਉੱਤੇ ਸੁੱਟਤਾ ਕਾਗਜ਼। ਤੇ ਆਹ ਜਿਹੜੇ ਲੋਕ ਖਲੋਤੇ ਨੇ, ਇਹਨਾਂ ਦਾ ਕੀ ਬਣੇਗਾ ਫਿਰ? ਬੁਰੇ ਹਾਲ ਨੇ ਇੱਥੇ ਤਾਂ ਭਾਈ। ਗਿਆਰਾਂ ਵਜੇ ਤੇ ਫਾਈਲਾਂ ਭਰਨੀਆਂ ਸ਼ੁਰੂ ਕੀਤੀਆਂ ਨੇ ਇਹਨਾਂ ਨੇ। ਲੋਕ ਬੈਠੇ ਨੇ ਸੱਤ ਵਜੇ ਦਾ ਆ ਗਏ, ਡੇਢ ਵਜੇ ਦਾ ਆ ਗਏ। ਹੈਂ, ਸਿਸਟਮ ਵੇ ਸਰਕਾਰਾਂ ਦਾ। ਰਾਤ ਦੀ ਬੈਠੀ ਦੁਨੀਆ ਆ ਕੇ ਇੱਥੇ ਕਾਗਜ਼ ਭਰਨ, ਤੇ ਗਿਆਰਾਂ ਵਜੇ ਸ਼ੁਰੂ ਕੀਤਾ ਕੰਮ, ਤੇ ਭੀੜ ਭੜੱਕਾ, ਬੁਰੇ ਹਾਲ ਨੇ।
ਰੁਕੋ, ਮੈਂ ਆ ਗਿਆ।
ਤੇ ਸਰਪੰਚੀ ਦੇ ਕਾਗਜ਼ ਭਰੀਂਦੇ ਪਏ ਨੇ ਜੀ ਇੱਥੇ। ਧੱਕੋ ਮੁੱਕੀ ਚੱਲ ਰਿਹਾ ਕੰਮ ਜ਼ੋਰਾਂ ਤੇ।
ਪ੍ਰਸ਼ਾਸਨ ਦੀ ਵੀ ਗਲਤੀ ਹੈ, ਪਹਿਲਾਂ ਕਿਉਂ ਇਹ ਚੀਜ਼ਾਂ ਮੌਜੂਦ ਚਾਹੀਦੀਆਂ ਨੇ ਸੀ।
ਕਰਾਤੇ ਪਿਛਾਂ ਸਾਰੇ। ਖੋਲਤਾ ਗੇਟ, ਗੇਟ ਖੋਲਣਗੇ ਫਿਰ ਧੱਕਾ ਮੁੱਕੀ।
ਜਾ ਰਹੀ ਆ।
ਹੈਂ,
ਉਹ ਫੈਲਾਂ ਜਾ ਰਹੀ ਹੈ ਕੱਪੜਾ ਸਿੱਧਾ।
ਆਹ ਤੋਂ ਫਾਈਲਾਂ ਘੱਲੀ ਜਾਂਦੇ ਨੇ, ਇਹ ਕੀ ਚੱਕਰ ਫਿਰ? ਹੈਂ, ਇਹ ਉੱਥੋਂ ਫਾਈਲ ਘੱਲੇਗਾ ਬੰਦਾ ਹਨਾ।
ਲੋ ਜੀ, ਇੱਕ ਹੋਰ ਫਾਈਲ ਤੁਰ ਗਈ ਆ, ਉਹ ਚੁੰਨੀ ਨਾਲ ਬੰਨ ਕੇ। ਸਕੀਮ ਲਾ ਲੈਂਦੇ ਨੇ ਲੋਕੀ ਕੋਈ ਨਾ ਕੋਈ। ਇੱਧਰ ਖੋਲਤਾ ਗੇਟ ਹੈ। ਕੀ ਕੌਣ ਮਾਰਦਾ? ਦੱਬਿਆ ਗਿਆ ਥੱਲੇ ਵੀ ਹਨਾ? ਹੈਂ, ਇੱਥੇ ਮਰੇ ਆ ਤੁਸੀਂ। ਹੈਂ,
ਕਨਾ ਤਾਂ ਨਹੀਂ ਟੁੱਟਦਾ ਜਿੱਥੇ।
ਜਾਊ ਇਹ ਵੀ, ਇਹ ਵੀ ਟੁੱਟ ਜਾਣਾ ਹੈ ਸਿਆ ਦੇ।
ਹੋਰ
ਜਾ ਮਾਮਾ ਖਰੂ ਕਰਾ ਤੂੰ ਫਿਰ ਆਉਣਾ ਖਰੂ ਪਹਿਲਾਂ ਕਰਾਉਣੇ
ਚੱਲੂ ਕੰਮ।
ਹੈਂ। ਗਰਾਊਂਡ ਕਣੀ
ਡਾਂਗ ਚੱਲੂ, ਡਾਂਗ ਨਹੀਂ।
ਗਰਾਊਂਡ ਕਣੀ ਗਰਾਊਂਡ ਕਣੀ ਡਾਂਗ ਹੀ ਚੱਲਣੀ, ਹੋਰ ਕੀ ਆਵੇ ਤੇ ਸਹੀ। ਉਹ ਕਈ ਉੱਤੋਂ ਦੀ ਕੱਢੀ ਜਾਂਦੇ ਨੇ, ਉੱਥੋਂ ਦੀ ਫਾਈਲਾਂ।
ਅਸਲ ਸਾਲਾ ਦੋ ਤਿੰਨ ਛੁੱਟੀਆਂ ਕਰਕੇ ਦਿੱਕਤ
ਨਹੀਂ ਆਏ, ਗਿਆਰਾਂ ਵਜੇ ਆਏ ਨੇ ਲੋਕੀ, ਡੇਢ ਵਜੇ ਦੇ ਬੈਠੇ ਨੇ ਤੇ ਸੱਤ ਵਜੇ ਸ਼ੁਰੂ ਕਰ ਦਿਓ ਕੰਮ।
ਹਾਂ, ਉਰੇ ਝਾਕਾ ਧੱਕਾ ਕਰ ਦਿੰਦੇ ਆਪਣੇ
ਛੇ ਸੱਤ ਵਜੇ ਕੰਮ ਸ਼ੁਰੂ ਕਰੋ, ਜਾਂ ਲੋਕਾਂ ਨੂੰ ਕਹੋ ਵੀ ਗਿਆਰਾਂ ਵਜੇ ਆਇਆ ਜੇ, ਵੀ ਗਿਆਰਾਂ ਵਜੇ ਕਾਗਜ਼ ਭਰਾਣੇ ਨੇ।
ਲਾਈਨ 'ਚ ਖੜੇ ਹੋਣੇ
ਦੁਨੀਆ ਤੇ ਵਿਚਾਰੀ ਪਾਗਲ ਹੋ ਕੇ ਬੈਠੀ ਨਾ ਬੈਂਦੀ ਇੱਥੇ।
ਨਹੀਂ, ਜੇ ਪਿੱਛੇ ਕੰਟਰੋਲ ਕਰਨ ਖੁੱਲੀ ਜਗ੍ਹਾ 'ਚ ਦਸ ਦਸ ਬੰਦੇ ਇੱਥੋਂ ਭੇਜਣ।
ਲੱਗਦਾ ਮੈਨੂੰ ਇਹ ਜਾਊਗਾ।
ਬਹੁਤ ਜ਼ਿਆਦਾ ਪਰੇਸ਼ਾਨੀ, ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਪੀਣ ਲਈ ਇੱਥੇ।
ਉਹ ਕਿੰਨੀ ਭੀੜ ਏ,
ਗਰਮੀ ਦੇ ਵਿੱਚ ਲੋਕ ਪਰੇਸ਼ਾਨ ਹੋ ਰਹੇ ਨੇ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ।
ਬੁਰਾ ਹਾਲ ਏ।
ਦੂਰ ਤੱਕ ਤੁਸੀਂ ਦੇਖੋ, ਲਾਈਨਾਂ ਹੀ ਲਾਈਨਾਂ ਦਿਸ ਰਹੀਆਂ ਨੇ। ਬਹੁਤ ਜ਼ਿਆਦਾ ਪਰੇਸ਼ਾਨੀ ਦੇ ਨਾਲ ਅੱਜ ਜਿਹੜੇ ਸਰਪੰਚੀ ਦੀਆਂ ਫਾਈਲਾਂ ਜਿਹੜੀਆਂ ਭਰੀਆਂ ਜਾ ਰਹੀਆਂ ਨੇ, ਦੇਖੋ।
ਕੋਈ ਕਿਸੇ ਦੀ ਸੁਣਦਾ ਨਹੀਂ ਇੱਥੇ, ਕੋਈ ਕੁਛ ਨਹੀਂ। ਲੋਕੀ ਪਹੁੰਚ ਇੱਥੇ ਬੈਠੇ ਨੇ ਡੇਢ ਡੇਢ ਵਜੇ ਦੇ ਆ ਕੇ, ਤੇ ਹੁਣ ਗਿਆਰਾਂ ਵਜੇ ਆਏ ਨੇ ਤੇ ਭੀੜ ਭੜੱਕਾ, ਬੁਰੇ ਹਾਲ।
ਜਦੋਂ ਨਵੇਂ ਜੇ ਵਾਗੇ ਨਾ ਗੇਟ ਤੇ ਮੋਬਾਈਲ ਮੂਲ ਆਵੇ ਬੰਦੇ ਕਰਕੇ ਪਾ
ਦੇਖੋ ਕੀ ਰੌਲਾ ਪੈ ਰਿਹਾ, ਭੀੜ ਭੜੱਕਾ। ਇਹ ਧੱਕਾ ਵੱਜ ਗਿਆ। ਕੋਈ ਪ੍ਰਬੰਧ ਨਹੀਂ ਸਰਕਾਰ ਦਾ ਇੱਥੇ ਕੋਈ, ਬੁਰੇ ਹਾਲ ਨੇ।
ਸਰਪੰਚ ਸਾਹਿਬ ਵੀ ਆ ਚੁੱਕੇ ਨੇ। ਕੋਈ ਲਾਈਨ ਨਹੀਂ ਬਣਾ ਰਿਹਾ ਇੱਥੇ ਹੈ, ਬੁਰੇ ਹਾਲ ਨੇ। ਆਇਆ ਉਧਰ ਲੇਡੀਜ਼ ਉਧਰ ਨੇ। ਮੈਂ ਇੱਥੇ ਤੇ ਬੁਰਾ ਹਾਲ ਏ।
ਪ੍ਰਧਾਨ ਜੀ, ਉਹ ਫਾਈਲਾਂ ਕਿੱਥੇ ਉਹ ਵੀਡੀਓ ਬਣਾਈ ਆ?
ਹੈਂ, ਇੱਥੋਂ ਖਿੱਚਦੇ ਨੇ।
ਫਾਈਲਾਂ ਕਿੱਥੇ ਤੇ? ਹਾਂ, ਕਿ ਉਦੋਂ ਬਣਾਈ ਆ?
ਹਾਂ
ਅੱਛਾ।
ਨਹੀਂ ਆ ਸੱਤ ਵਜੇ ਦੇ ਸੱਤ ਵਜੇ ਤੁਸੀਂ ਫਾਰਮ ਭਰਾਓ ਹੈਂ, ਗਿਆਰਾਂ ਵਜੇ ਤੁਸੀਂ ਆ ਗਏ ਹੋ, ਪਰਤ ਕੇ ਤੁਸੀਂ ਆਂਦੇ ਐਂ ਕਰੋ ਤੇ ਆਹ ਕਰੋ। ਕੋਈ ਪਿੰਡ ਨੂੰ ਇੱਕ ਇੱਕ ਨੂੰ ਆਵਾਜ਼ ਮਾਰੋ। ਲੇਡੀਜ਼ ਇੱਧਰ ਨੇ, ਉਹ ਪਿੱਛੇ ਲਾਈਨ ਬਣਾਤੀ ਨੇ, ਪਿੱਛੇ ਚੱਲ। ਲਓ ਜੀ, ਇੱਥੇ ਲਾਤੀ ਲਾਈਨ ਲੇਡੀਜ਼ ਦੀ।
ਆ ਗੇਟ ਜਿਹਦੇ ਲਵੇ ਨੇ, ਉਹ ਖੜੇ ਨੇ ਹਲੇ ਉੱਥੇ ਸਾਰੇ। ਪੁੱਛ ਕੇ ਤੇ ਇਹਨੂੰ ਐਸੇ ਪੁਲਿਸ ਵਾਲੇ ਲਵੇ ਨੀ ਲੱਗਣ ਦੇ ਰਿਹਾ ਹੁਣ ਉਹ।
ਮੈਂਬਰ ਜੋ ਉਮੀਦਵਾਰ ਖੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਲਾਈਨ ਬਣਾਈ ਜਾਵੇ ਅਤੇ ਜੋ ਸਰਪੰਚ ਹੈ ਉਹ ਆਪਣੇ ਨਾਲ ਚਾਰ ਮੈਂਬਰ ਦੇ ਕਾਗਜ਼।
ਕੋਈ ਨਹੀਂ ਸੁਣਦਾ ਇੱਥੇ ਕਿਸੇ ਦੀ ਬਈ,
ਸਾਰੇ ਉਮੀਦਵਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਲਾਈਨ ਬਣਾਈ ਜਾਵੇ। ਸਾਰੇ ਉਮੀਦਵਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਲਾਈਨ ਬਣਾਈ ਜਾਵੇ।
ਆਵਾਜ਼ ਹੀ ਨਹੀਂ ਨਿਕਲਦੀ।
ਸਿਕੰਦ ਆ ਗਿਆ। ਹੈਲੋ ਹੈਲੋ।
ਲਓ ਦੱਸ,
ਸਾਰੇ ਉਮੀਦਵਾਰਾਂ ਨੂੰ ਬੇਨਤੀ ਹੈ ਕਿ ਇੱਕ ਲਾਈਨ ਬਣਾਈ ਜਾਵੇ।
ਬੁਰੇ ਹਾਲ ਨੇ ਹੈਂ। ਇਹ ਮੈਂਬਰੀਆਂ ਸਰਪੰਚੀਆਂ ਕਿਤੇ ਐਵੇਂ ਮਿਲਦੀਆਂ ਨੇ, ਪਤਾ ਲੱਗਦਾ।
ਕਿ ਨਹੀਂ? ਅਗਲਾ ਕਹਿੰਦਾ ਵੱਡਾ ਤੂੰ ਸਰਪੰਚ ਹੈ।
ਕਾਗਜ਼ ਨਹੀਂ ਪੂਰੇ ਹੁੰਦੇ।
ਹੋਰ ਹਾਲ ਪਾਈ ਜੋ ਰੌਲਾ ਘਰੇ। ਇਹਨਾਂ ਦੇ ਫਾਈਲਾਂ ਵੀ ਪਾੜ ਗਈਆਂ।
ਨਹੀਂ, ਆਹ ਲੈਣ ਦਿਖਾਓ ਸਾਨੂੰ, ਲੈਣ ਹੈਗੀ ਆ? ਆਹ ਲੈਣ ਹੀ ਨਹੀਂ ਹੈਗੀ, ਆਹ ਆਹ ਲੈਣ ਨਹੀਂ ਹੈਗੀ ਨਾਲੇ। ਇਹ ਲੈਣ ਹੈ ਨਹੀਂ ਜੀ, ਕੱਟੋ ਬਾਹਰ ਨੂੰ, ਗੈਲ ਕੱਟੋ, ਗੈਲ ਕੱਟੋ। ਗਿਆਰਾਂ ਵਜੇ ਆ ਕੇ ਬੰਦਾ ਆਰਾਮ ਨਾਲ ਹੋ ਗਿਆ। ਐਂ ਦੱਸੋ ਪਹਿਲਾਂ ਲੈਣ ਤੇ ਹੈਗਾ, ਇਹਨੂੰ ਪੁੱਛ ਕੇ ਲੈਣ ਹੈਗੀ।
ਬਣ ਗਈਆਂ ਲਾਈਨਾਂ ਮਾੜੀਆਂ ਜੀਆਂ, ਚਲੋ ਵਧੀਆ। ਲੱਗ ਗਈ ਮੈਂਬਰਨੀ ਵੀ ਆਪਣੀ। ਲੇਡੀਜ਼ ਦੇ ਤੇ ਭਰੇ ਗਏ ਨੇ ਫਾਰਮ ਸਾਰੇ ਤੇ
ਮੈਂ ਤਾਂ ਬਾਅਦ ਚ ਆਇਆ, ਅੱਠ ਸੱਤ ਵਜੇ ਗਿਆ ਸੀ ਮੰਗਾ ਦਾ। ਮੰਗਾ ਖੜਾ ਆਪਣੇ ਵੀ।
ਜੈਂਟਸ ਦੇ ਰਹਿ ਗਏ ਨੇ, ਤਾਂ ਹਜੇ ਲੱਗੀ ਹੈ ਲਾਈਨ, ਥੋੜ੍ਹੀ ਰਹਿ ਗਿਆ, ਕੰਮ ਨਿਬੜ ਗਿਆ। ਪਰ ਸਵੇਰੇ ਬੜਾ ਰੌਲਾ ਸੀ ਤੇ ਹੁਣ ਹੌਲੀ ਹੌਲੀ ਸੈੱਟ ਹੋ ਗਿਆ ਕੰਮ, ਪਬਲਿਕ ਘਟੀ ਗਈ, ਸੈੱਟ ਹੋਈ ਗਿਆ। ਪਬਲਿਕ ਵੱਧ ਸੀ ਤੇ ਭੀੜ ਭੜੱਕਾ ਜ਼ਿਆਦੇ ਸੀ, ਹੁਣ ਕੰਮ ਸੈੱਟ ਹੈ, ਥੋੜ੍ਹੀ ਰਹਿ ਗਿਆ ਹੁਣ ਤਾਂ ਨਿਬੜਿਆ ਕੰਮ। ਲੋ ਜੀ,
ਚਾਰ ਦਸ ਦੋ ਹਜ਼ਾਰ ਚੌਵੀ, ਸਮਾਂ ਦੁਪਹਿਰ ਬਾਅਦ ਤਿੰਨ ਵਜੇ ਤੱਕ ਹੈ। ਇਸ ਲਈ ਜਿਸ ਵੀ ਕਿਸੇ ਵਿਅਕਤੀ ਵੱਲੋਂ ਪੰਚ ਸਰਪੰਚ ਦੇ ਨੋਮੀਨੇਸ਼ਨ ਫਾਰਮ ਭਰੇ ਜਾਣੇ ਹਨ, ਉਹ।
ਕਾਗਜ਼ ਦਵਾਂ।